Video ਵੀ ਹੈ ਮੇਰੇ ਕੋਲ ਵੀ ਜਿਹੜੀ ਉਹ ਭਗਵੰਤ ਮਾਨ ਬਾਪੂ ਸੂਰਤ ਸਿੰਘ ਦੇ ਕੋਲ ਬੈਠ ਕੇ ਕਹਿ ਰਿਹਾ ਕਿ ਜਿਹੜੇ ਸੰਵਿਧਾਨ ਦੇ ਤਹਿਤ ਬੰਦੀ ਸਿੰਘਾਂ ਨੂੰ ਸਜ਼ਾਵਾਂ ਮਿਲੀਆਂ, ਉਹ ਜਦੋਂ ਪੂਰੀਆਂ ਕਰ ਚੁੱਕੇ, ਕਿਉਂ ਨਹੀਂ ਸਰਕਾਰਾਂ ਉਹਨਾਂ ਨੂੰ ਰਿਹਾਇ ਕਰ ਰਹੀਆਂ? ਇਸ ਕਰਕੇ ਉਹ ਸਰਕਾਰਾਂ ਨੂੰ ਨਿੰਦ ਰਿਹਾ ਮੌਕਿਆਂ ਦੀਆਂ ਕਿ ਉਹ ਸੰਵਿਧਾਨ ਦੀ ਉਲੰਘਣਾ ਕਰ ਰਹੀ ਹੈ। ਪਰ ਅੱਜ ਉਹੀ ਭਗਵੰਤ ਮਾਨ ਉਸ ਸੰਵਿਧਾਨ ਦੇ ਕਾਨੂੰਨਾਂ ਦੀ ਉਲੰਘਣਾ ਕਰ ਰਿਹਾ, ਕਿਉਂਕਿ ਆਪ ਉਸ ਤੋਂ ਅੱਜ ਗੱਲ ਕਰਨ ਨੂੰ ਵੀ ਤਿਆਰ ਨਹੀਂ ਉਹ ਬੰਦੀ ਸਿੰਘਾਂ ਦੀ ਰਿਹਾਈ। ਜਿਹੜੀ ਸਰਕਾਰ, ਜਿਹੜਾ ਬੰਦਾ ਆਪ ਵਾਅਦਾ ਕਰਦਾ, ਉਹ ਸੰਗਤਾਂ ਦੀ ਕਚਹਿਰੀ 'ਚ ਝੂਠਾ ਤਾਂ ਹੋਏਗਾ ਨਾ। ਇਹ ਮੈਸੇਜ ਦਿੱਤਾ ਜਾਵੇਗਾ ਵੀ ਵਾਕਈ ਉਹ ਆਪਣੀ ਜ਼ਬਾਨ ਤੋਂ ਗੱਲ ਕਹਿ ਰਿਹਾ, ਅੱਜ ਉਹ ਉਸ ਤੋਂ ਮੁੱਕਰ ਰਿਹਾ। ਸੋ ਇਹੀ ਕਾਰਨ ਬਣਦੇ ਆ ਜਿਹੜੇ ਸਰਕਾਰਾਂ ਦੀ ਪਤਨ ਦਾ ਕਾਰਨ ਬਣਦੇ ਆ। ਬੇਅਦਬੀਆਂ ਦੀ ਗੱਲ ਹੁੰਦੀ ਹੈ, ਸਰਕਾਰਾਂ ਸਖਤ ਕਾਨੂੰਨ ਬਣਾਉਣ ਲਈ ਤਿਆਰ ਨਹੀਂ, ਕਿਉਂਕਿ ਜਦੋਂ ਤੱਕ ਸਖਤ ਕਾਨੂੰਨ ਨਹੀਂ ਬਣਦਾ, ਉਹਨਾਂ ਜਿਹੜਾ ਦੋਸ਼ੀ ਹੈ ਬੇਅਦਬੀ ਕਰਦਾ ਉਹਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਉਹਨੂੰ ਕੋਈ ਡਰ ਪੈਦਾ ਨਹੀਂ ਹੁੰਦਾ।
ਬੰਦੀ ਸਿੰਘ ਜਿਹੜੇ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਵੱਖ-ਵੱਖ ਭਾਰਤੀ ਜੇਲ੍ਹਾਂ ਦੇ ਬੰਦ ਨੇ, ਕਾਰਨ ਕੀ ਹੈ, ਕਿਉਂ ਨਹੀਂ ਛੱਡਿਆ ਜਾ ਰਿਹਾ ਉਹਨਾਂ ਨੂੰ, ਕਿਉਂ ਨਹੀਂ ਰਿਹਾ ਕੀਤਾ ਜਾ ਰਿਹਾ?
ਜਲਾਲਤ ਸਿੱਖਾਂ ਨੂੰ ਦਿਖਾਈ ਜਾ ਰਹੀ ਹੈ। ਬਦਕਿਸਮਤੀ ਹੈ। ਮੈਂ ਸਮਝਦਾ, ਮੈਂ ਇੱਕ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣੀਆਂ, ਗੋਲੀ ਚਲਾਉਣ ਵਾਲਿਆਂ ਨੂੰ ਨਾ ਦੇਣੀਆਂ, ਇਹ ਸੰਵਿਧਾਨ ਨਾਲ ਇੱਕ ਮਖੌਲ ਆ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਸਾੜਿਆ ਜਾਂਦਾ ਹੈ, ਰੋਲਿਆ ਜਾਂਦਾ ਹੈ, ਮੈਨੂੰ ਇਹ ਮਹਿਸੂਸ ਹੁੰਦਾ ਕਿ ਭਾਰਤ ਦੇਸ਼ ਦੀ ਕਿਸਮਤ ਰੁਲ ਰਹੀ ਹੈ ਅਤੇ ਉਹਦੀ ਕਿਸਮਤ ਨੂੰ ਅੱਗ ਲੱਗ ਰਹੀ ਹੈ। ਇਹ ਗੁਰੂ ਗ੍ਰੰਥ ਸਾਹਿਬ ਦੇ ਪੰਨਿਆਂ ਨੂੰ ਨਹੀਂ ਅੱਗ ਲੱਗ ਰਹੀ, ਇਹ ਦੇਸ਼ ਦੇ ਹੁਕਮਰਾਨਾਂ ਦੀ ਮਾੜੀ ਕਿਸਮਤ ਹੈ, ਵਿਪਰੀਤ ਬੁੱਧੀ ਲੇਖ ਕਾਲੇ। ਅਸੀਂ ਉਹਨਾਂ ਨੂੰ ਜਗਾਉਣ ਦਾ ਯਤਨ ਕਰ ਰਹੇ ਹਾਂ ਵੀ ਸਹੀ ਰਸਤੇ 'ਤੇ ਆ।
ਬਾਪੂ ਸੂਰਤ ਸਿੰਘ ਦੀ ਅਸਥੀਆਂ ਜਿਹੜੀ ਵਿਦੇਸ਼ ਤੋਂ ਆਉਣਗੀਆਂ, ਪਰਿਵਾਰ ਦੀ ਸਹਿਮਤੀ ਨਾਲ ਅਸੀਂ ਲਿਆ ਕੇ ਇੱਥੇ ਉਹਨਾਂ ਇੱਕ ਗੱਡੀ 'ਚ ਘੁਮਾਈਆਂ ਜਾਣਗੀਆਂ। ਸੰਗਤਾਂ ਨੂੰ ਇਹ ਚੀਜ਼ ਦਿਖਾਈ ਜਾਏਗੀ ਕਿ ਉਹ ਭਗਵੰਤ ਮਾਨ ਜਿਹੜਾ ਉਹਨਾਂ ਨਾਲ ਗੱਲ ਕਰ ਰਿਹਾ ਬਾਪੂ ਸੂਰਤ ਸਿੰਘ ਨਾਲ ਬੰਦੀ ਸਿੰਘਾਂ ਦੀ ਰਿਹਾਈ ਬਾਰੇ, ਉਹਦੀ ਸਕਰੀਨ ਇੱਕ ਗੱਡੀ 'ਤੇ ਵੱਡੀ ਸਕਰੀਨ ਲਾ ਕੇ ਦਿਖਾਈ ਜਾਏਗੀ ਅਤੇ ਉਹਨਾਂ ਦੀ ਅਸਥੀਆਂ ਨੂੰ ਥਾਂ ਥਾਂ ਲਿਜਾਇਆ ਜਾਵੇਗਾ। ਇਸ 'ਤੇ ਵਿਚਾਰ ਚਰਚਾ ਹੋਈ ਆ, ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹ ਪ੍ਰੋਗਰਾਮ ਲਿਖਣਾ।
ਬੇਅਦਬੀਆਂ ਦੀ ਗੱਲ ਕਰਦੇ ਹਾਂ ਆਪਾਂ, ਸਿਲਸਿਲਾ ਅਜੇ ਵੀ ਜਾਰੀ ਆ, ਕੌਣ ਕੌਣ ਨੇ ਨਾ ਪਿੱਛੇ, ਇਹਦੇ ਤੱਕ ਪਤਾ ਨਹੀਂ ਲੱਗ ਰਿਹਾ।
ਵੇਖੋ, ਇਹਨਾਂ ਦੇ ਪਿੱਛੇ ਕੋਈ ਨਾ ਪਤਾ ਵਾਲੀ ਗੱਲ ਨਹੀਂ। 23 ਬੰਦਿਆਂ ਦੀ ਪਹਿਲਾਂ ਡੇਰੇ ਸੱਚੇ ਸੌਦੇ ਵਾਲੇ ਅਤੇ ਉਹ ਦੂਜਾ ਜਿਹੜਾ ਸਰਸੇ ਵਾਲਾ ਕਾਤਲ ਵੀ ਹੈ, ਬਲਾਤਕਾਰੀ ਵੀ ਹੈ, ਉਹਨਾਂ ਦੇ ਉੱਤੇ ਬੜਾ ਸਪਸ਼ਟ ਤੌਰ 'ਤੇ ਚਲਾਨ ਪੇਸ਼ ਹੋ ਚੁੱਕੇ ਆ, ਪਰ ਸਰਕਾਰਾਂ ਉਹਨਾਂ 'ਤੇ ਕਾਰਵਾਈ ਨਹੀਂ ਕਰ ਰਹੀ। ਇਹ ਦੋ ਪਿਛਲੇ ਦਿਨਾਂ 'ਚ ਪ੍ਰਦੀਪ ਕਲੇਰ ਨੇ ਕਿਹਾ ਵੀ ਸਾਰੀ ਪਲੈਨਿੰਗ ਹੈ ਜਿਹੜੀ ਡੇਰੇ 'ਚ ਹੋਈ 7 ਮੈਂਬਰੀ ਕਮੇਟੀ 'ਚ, ਹਨੀਪ੍ਰੀਤ ਅਤੇ ਡੇਰੇ ਵਾਲਾ ਰਾਮ ਰਹੀਮ ਆ ਜਿਹੜਾ, ਉਹਨਾਂ ਨੇ ਸਾਰੀ ਪਲੈਨਿੰਗ ਕੀਤੀ। ਸਰਕਾਰ ਨੂੰ ਰਿਮਾਂਡ ਕਿਉਂ ਨਹੀਂ ਲੈ ਰਹੀ? ਇਹ ਗੱਲ ਬਿਲਕੁਲ ਚਿੱਟੇ ਦਿਨ ਵਾਂਗ ਸਾਫ਼ ਆ ਵੀ ਇਹਦੇ ਪਿੱਛੇ ਕੌਣ ਆ, ਕੌਣ ਕਰ ਰਹੇ ਹੈ। ਕਰੋੜਾਂ ਰੁਪਈਏ ਬੈਂਕ ਦੇ ਖਾਤਿਆਂ 'ਚ ਆਏ ਆ, ਉੱਥੋਂ ਡੇਰੇ ਦੇ ਖਾਤੇ 'ਚ ਆਏ, ਕੋਈ ਭੁਲੇਖਾ ਤਾਂ ਹੈ ਹੀ ਨਹੀਂ। ਸਰਕਾਰਾਂ ਦੀ ਨੀਅਤ ਵਿਗੜੀ ਹੈ, ਉਹਦਾ ਇਲਾਜ ਹੈ ਜਿਹੜਾ ਉਹ ਲੋਕ ਲਹਿਰ ਆ ਬਹੁਤ ਵੱਡਾ ਸੀ, ਬੜੀ ਵੱਡੀ ਸ਼ਾਂਤਮਈ ਲਹਿਰ ਖੜ੍ਹੀ ਕਰਕੇ ਇਹਨਾਂ ਨੂੰ ਸਬਕ ਸਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Rozana Times ਤੇ ਮੈਂ ਰਜਿੰਦਰ ਭੱਟ। ਕੌਮੀ ਇਨਸਾਫ ਮੋਰਚੇ ਨੂੰ ਲੈ ਕੇ ਵੱਖ-ਵੱਖ ਜਿਹੜੀਆਂ ਕਿ ਵਿਚਾਰ ਚਰਚਾ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵੀ ਕੀਤੀਆਂ ਗਈਆਂ ਨੇ, ਉੱਥੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਸ਼ੇਰੇ ਪੰਜਾਬ ਅਕਾਲੀ ਦਲ ਦੇ ਜੋ ਪ੍ਰਧਾਨ ਨੇ ਗੁਰਦੀਪ ਸਿੰਘ ਬਠਿੰਡਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਵਿਚਾਰਾਂ ਕੀਤੀਆਂ ਗਈਆਂ ਤੇ ਕਿਹੜੇ-ਕਿਹੜੇ ਮੁੱਦੇ ਉਹਨਾਂ ਵੱਲੋਂ ਰੱਖੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਮੀਟਿੰਗ ਦੇ ਤਿੰਨ ਮੁੱਦੇ ਜਿਨ੍ਹਾਂ ਦੇ ਉੱਤੇ 2 ਸਾਲ ਤੋਂ ਵੱਧ ਸਮੇਂ ਤੋਂ ਮੋਹਾਲੀ ਦੇ ਵਿੱਚ ਇੱਕ ਸ਼ਾਂਤਮਈ ਬਹੁਤ ਵੱਡਾ ਕੌਮੀ ਇਨਸਾਫ ਮੋਰਚਾ ਸਰਦਾਰ ਗੁਰਚਰਨ ਸਿੰਘ ਹਵਾਰਾ ਦੀ ਅਗਵਾਈ 'ਚ ਲੱਗਿਆ ਹੋਇਆ, ਉਹਨੂੰ ਤੇਜ਼ ਕਰਨ ਲਈ ਅਤੇ ਸਰਕਾਰਾਂ, ਭਾਵੇਂ ਕੇਂਦਰ ਦੀ ਸਰਕਾਰ ਆ ਅਤੇ ਭਾਵੇਂ ਪੰਜਾਬ ਦੀ ਸਰਕਾਰ ਆ, ਦੋਹੇ ਜਿਹੜੀਆਂ ਇਹਨਾਂ ਮੰਗਾਂ ਦੇ ਉੱਤੋਂ, ਜਾਇਜ਼ ਗੱਲਾਂ ਦੇ ਉੱਤੋਂ ਸੁਣਨ ਤੋਂ ਇਨਕਾਰੀ ਹਨ, ਜਮਹੂਰੀਅਤ ਦਾ, ਕਾਨੂੰਨ ਦੇ ਰਾਜ ਦਾ ਮਖੌਲ ਉਡਾ ਰਹੀਆਂ ਹਨ। ਉਹਨਾਂ ਲਈ ਅਸੀਂ ਅੱਜ ਸਾਰੀਆਂ ਜਥੇਬੰਦੀਆਂ, ਸਾਰੀਆਂ ਪੰਥਕ ਜਥੇਬੰਦੀਆਂ ਵੀ ਇੱਥੇ ਸ਼ਾਮਲ ਹੋਈਆਂ, ਕਿਸਾਨ ਜਥੇਬੰਦੀਆਂ ਵੀ ਹੋਈਆਂ, ਸਮਾਜ ਦੇ ਸਾਰੇ ਭਾਈਚਾਰਿਆਂ ਦੀ ਇੱਕ ਬੜੀ ਵੱਡੀ ਮੀਟਿੰਗ ਹੋਈ। ਇੱਥੇ ਧਾਰਮਿਕ ਆਗੂ ਬਾਬਾ ਸੁਖਦੇਵ ਸਿੰਘ ਹੋਰੀ ਨਾਨਕਸਰ ਬਾਰੇ ਉਹ ਵੀ ਆਏ। ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਜਿਹੜਾ 1947 ਤੋਂ ਲੈ ਕੇ ਜੋ ਸਰਕਾਰਾਂ ਦੀ ਨੀਤੀ ਸਮਾਜ ਦੇ ਵਿੱਚ ਫੁੱਟ ਪਾਉਣ ਵਾਲੀ ਸੀ, ਜਿਹੜੇ ਲੋਕ ਪੰਜਾਬ ਦੇ ਸੁਹਿਰਦ ਲੋਕ ਆ, ਇੱਕ ਨਵੇਂ ਪੰਜਾਬ ਦੀ ਸਿਰਜਣਾ ਕਰਨਾ ਚਾਹੁੰਦੇ ਹਨ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਸਾਰਿਆਂ ਦੇ ਇੱਕ ਬਹੁਤ ਵੱਡਾ ਜਨਤਕ ਅੰਦੋਲਨ ਕਰਕੇ ਜਿੱਥੇ ਸਰਕਾਰਾਂ ਨੂੰ ਗੋਡੇ ਦਮ ਕੀਤਾ ਜਾਵੇ, ਉਹਦੇ ਲਈ ਅਸੀਂ 16 ਫਰਵਰੀ ਨੂੰ ਕੌਮੀ ਇਨਸਾਫ ਮੋਰਚਾ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਰੱਖੀ ਹੈ। ਸਾਰੀਆਂ ਹੀ ਜਥੇਬੰਦੀਆਂ, ਉਹਦੇ 'ਚ ਸੰਪਰਦਾਵਾਂ ਵੀ, ਉਹਦੇ 'ਚ ਖੱਬੀਆਂ ਧਿਰਾਂ ਵੀ, ਉਹਦੇ 'ਚ ਪੰਥਕ ਜਥੇਬੰਦੀਆਂ ਵੀ, ਕਿਸਾਨ ਜਥੇਬੰਦੀਆਂ ਵੀ, ਹਿੰਦੂ ਭਾਈਚਾਰੇ ਦੇ ਲੋਕ ਵੀ, ਦਲਿਤ ਜਥੇਬੰਦੀਆਂ ਦੇ ਜਿਹੜੇ ਜਿਹੜੇ ਪੰਜਾਬ ਦੇ ਇੱਕ ਨਵੇਂ ਪੰਜਾਬ ਦੀ ਇਸ ਲੁਟੇਰੇ ਸਿਸਟਮ ਤੋਂ ਆਜ਼ਾਦੀ ਚਾਹੁੰਦੇ ਆ, ਉਹਨਾਂ ਸਾਰਿਆਂ ਦੀ ਮੀਟਿੰਗ ਕਰਕੇ ਇੱਕ ਬਹੁਤ ਵੱਡਾ ਐਲਾਨ ਕੀਤਾ ਜਾਏਗਾ। ਅੱਜ ਦੀ ਮੀਟਿੰਗ ਬੜੀ ਸੁਹਿਰਦਤਾਪੂਰਨ, ਬਹੁਤ ਸੋਹਣੇ ਵਿਚਾਰ ਹੋਏ ਆ। ਅਸੀਂ ਸਾਰੇ ਬਹੁਤ ਉਤਸ਼ਾਹ 'ਚ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਮੋਰਚਾ ਬਹੁਤ ਤੇਜ਼ੀ ਨਾਲ ਵਧੇਗਾ। ਧੰਨਵਾਦ ਜੀ।
ਫਤਿਹ। ਲੁਟੇਰੇ ਸਿਸਟਮ ਦੀ ਗੱਲ ਕੀਤੀ ਹੈ, ਕਿਹਨੂੰ ਤੁਸੀਂ ਲੁਟੇਰੇ ਦੱਸਿਆ?
ਜਿਨ੍ਹਾਂ ਨੇ ਰਾਜ ਹੁਣ ਤੱਕ ਕੀਤਾ ਹੈ 1947 ਤੱਕ ਤੇ ਪੰਜਾਬ ਨੂੰ ਲੁੱਟਿਆ, ਸ਼ਾਇਦ ਅਹਿਮਦ ਸ਼ਾਹ ਅਬਦਾਲੀ ਨੇ ਕਿਤੇ ਕੋਈ ਮਾੜੀ ਮੋਟ ਕਿਤੇ ਸ਼ਾਇਦ ਕਰ ਲਈ ਹੋਵੇ, ਸਾਨੂੰ ਇਤਿਹਾਸ 'ਚ ਤਾਂ ਉਹਦਾ ਨਾਮ ਵੀ ਨਹੀਂ ਆਉਂਦਾ ਕਿਤੇ ਤਰਸ ਦਾ। ਜਿਨ੍ਹਾਂ ਨੇ ਪੰਜਾਬ ਨੂੰ ਅੱਜ ਸਿਉਣੇ ਦੀ ਚੀਜ਼ ਨੂੰ ਇੱਕ ਕੰਗਾਲ ਬਣਾਇਆ, ਉਹ ਸਾਰੇ ਲੁਟੇਰੇ ਆ। ਵਿਅਕਤੀਗਤ ਮੈਂ ਕਿਸੇ ਬਾਰੇ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ।
ਬਠਿੰਡਾ ਜੀ, ਗੱਲ ਕਰਦੇ ਆ ਬੰਦੀ ਸਿੰਘ ਜਿਹੜੇ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਵੱਖ-ਵੱਖ ਭਾਰਤੀ ਜੇਲ੍ਹਾਂ ਦੇ ਬੰਦ ਨੇ, ਕਾਰਨ ਕੀ ਹੈ, ਕਿਉਂ ਨਹੀਂ ਛੱਡਿਆ ਜਾ ਰਿਹਾ ਉਹਨਾਂ ਨੂੰ, ਕਿਉਂ ਨਹੀਂ ਰਿਹਾ ਕੀਤਾ ਜਾ ਰਿਹਾ?
ਜਲਾਲਤ ਸਿੱਖਾਂ ਨੂੰ ਦਿਖਾਈ ਜਾ ਰਹੀ ਹੈ।
ਬਦਕਿਸਮਤੀ ਹੈ, ਮੈਂ ਸਮਝਦਾ, ਮੈਂ ਇੱਕ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣੀਆਂ, ਗੋਲੀ ਚਲਾਉਣ ਵਾਲਿਆਂ ਨੂੰ ਨਾ ਦੇਣੀਆਂ, ਇਹ ਸੰਵਿਧਾਨ ਨਾਲ ਇੱਕ ਮਖੌਲ ਆ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਸਾੜਿਆ ਜਾਂਦਾ, ਰੋਲਿਆ ਜਾਂਦਾ, ਮੈਨੂੰ ਇਹ ਮਹਿਸੂਸ ਹੁੰਦਾ ਕਿ ਭਾਰਤ ਦੇਸ਼ ਦੀ ਕਿਸਮਤ ਰੁਲ ਰਹੀ ਹੈ ਅਤੇ ਉਹਦੀ ਕਿਸਮਤ ਨੂੰ ਅੱਗ ਲੱਗ ਰਹੀ ਹੈ। ਇਹ ਗੁਰੂ ਗ੍ਰੰਥ ਸਾਹਿਬ ਦੇ ਪੰਨਿਆਂ ਨੂੰ ਨਹੀਂ ਅੱਗ ਲੱਗ ਰਹੀ, ਇਹ ਦੇਸ਼ ਦੇ ਹੁਕਮਰਾਨਾਂ ਦੀ ਮਾੜੀ ਕਿਸਮਤ ਹੈ, ਵਿਪਰੀਤ ਬੁੱਧੀ ਲੇਖ ਕਾਲੇ। ਅਸੀਂ ਉਹਨਾਂ ਨੂੰ ਜਗਾਉਣ ਦਾ ਯਤਨ ਕਰ ਰਹੇ ਹਾਂ ਵੀ ਸਹੀ ਰਸਤੇ 'ਤੇ ਆ ਜਾਓ।
ਬੇਅਦਬੀਆਂ ਦੀ ਗੱਲ ਕਰਦੇ ਹਾਂ ਆਪਾਂ, ਸਿਲਸਿਲਾ ਅਜੇ ਵੀ ਜਾਰੀ ਆ, ਕੌਣ ਕੌਣ ਨਹੀਂ ਨਾ ਪਿੱਛੇ, ਇਹਦੇ ਤੱਕ ਪਤਾ ਨਹੀਂ ਲੱਗ ਰਿਹਾ।
ਵੇਖੋ, ਇਹਨਾਂ ਦੇ ਪਿੱਛੇ ਕੋਈ ਨਾ ਪਤਾ ਵਾਲੀ ਗੱਲ ਨਹੀਂ। 23 ਬੰਦਿਆਂ ਦੀ ਪਹਿਲਾਂ ਡੇਰੇ ਸੱਚੇ ਸੌਦੇ ਵਾਲੇ ਅਤੇ ਉਹ ਦੂਜਾ ਜਿਹੜਾ ਸਰਸੇ ਵਾਲਾ ਕਾਤਲ ਵੀ ਹੈ, ਬਲਾਤਕਾਰੀ ਵੀ ਹੈ, ਉਹਨਾਂ ਦੇ ਉੱਤੇ ਬੜਾ ਸਪਸ਼ਟ ਤੌਰ 'ਤੇ ਚਲਾਨ ਪੇਸ਼ ਹੋ ਚੁੱਕੇ ਆ, ਪਰ ਸਰਕਾਰਾਂ ਉਹਨਾਂ 'ਤੇ ਕਾਰਵਾਈ ਨਹੀਂ ਕਰ ਰਹੀ। ਇਹ ਦੋ ਪਿਛਲੇ ਦਿਨਾਂ 'ਚ ਪ੍ਰਦੀਪ ਕਲੇਰ ਨੇ ਕਿਹਾ ਵੀ ਸਾਰੀ ਪਲੈਨਿੰਗ ਹੈ ਜਿਹੜੀ ਡੇਰੇ 'ਚ ਹੋਈ, 7 ਮੈਂਬਰੀ ਕਮੇਟੀ 'ਚ ਹਨੀਪ੍ਰੀਤ ਅਤੇ ਡੇਰੇ ਵਾਲਾ ਰਾਮ ਰਹੀਮ ਆ ਜਿਹੜਾ, ਉਹਨਾਂ ਨੇ ਸਾਰੀ ਪਲੈਨਿੰਗ ਕੀਤੀ, ਸਰਕਾਰ ਉਹਨਾਂ ਦਾ ਰਿਮਾਂਡ ਕਿਉਂ ਨਹੀਂ ਲੈ ਰਹੀ? ਇਹ ਗੱਲ ਬਿਲਕੁਲ ਚਿੱਟੇ ਦਿਨ ਵਾਂਗ ਸਾਫ਼ ਆ ਵੀ ਇਹਦੇ ਪਿੱਛੇ ਕੌਣ ਆ, ਕੌਣ ਕਰ ਰਹੇ ਆ। ਕਰੋੜਾਂ ਰੁਪਈਏ ਬੈਂਕ ਦੇ ਖਾਤਿਆਂ 'ਚ ਆਏ ਆ, ਉੱਥੋਂ ਡੇਰੇ ਦੇ ਖਾਤੇ 'ਚ ਆਏ, ਕੋਈ ਭੁਲੇਖਾ ਤਾਂ ਹੈ ਹੀ ਨਹੀਂ। ਸਰਕਾਰਾਂ ਦੀ ਨੀਅਤ ਵਿਗੜੀ ਹੈ, ਉਹਦਾ ਇਲਾਜ ਹੈ ਜਿਹੜਾ ਉਹ ਲੋਕ ਲਹਿਰ ਆ ਬਹੁਤ ਵੱਡਾ ਸੀ, ਬੜੀ ਵੱਡੀ ਸ਼ਾਂਤਮਈ ਲਹਿਰ ਖੜ੍ਹੀ ਕਰਕੇ ਇਹਨਾਂ ਨੂੰ ਸਬਕ ਸਿਖਾਵਾਂਗੇ। ਧੰਨਵਾਦ।
ਸੋ ਇਹ ਸਨ ਬਾਪੂ ਗੁਰਦੀਪ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਵੱਡੀ ਇੱਕ ਲਹਿਰ ਚਲਾਉਣਗੇ ਤਾਂ ਸਰਕਾਰ ਦੀਆਂ ਜੜ੍ਹਾਂ ਹਿਲਾਈਆਂ। ਉੱਥੇ ਹੀ ਜੋ ਕੌਮੀ ਇਨਸਾਫ ਮੋਰਚੇ ਦੇ ਸਰਪ੍ਰਸਤ ਨੇ ਗੁਰਚਰਨ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੇ ਕਿ ਹੁਣ ਉਹਨਾਂ ਨੇ ਮਤੇ ਪਾਸ ਕੀਤੇ ਨੇ, ਜਿਵੇਂ ਗੱਲ ਕਰਦੇ ਉਹਨਾਂ ਨੇ ਕਿਹੜੇ ਕਿਹੜੇ ਮਤੇ ਅਹਿਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤੁਸੀਂ ਬਾਪੂ ਸੂਰਤ ਸਿੰਘ ਦੀ ਜਿਹੜੀ ਕਿ ਹੋਈ ਹੈ ਕਿ ਇੱਕ ਜਿਹੜਾ ਅਸਥੀਆਂ ਲੈ ਕੇ ਸ਼ਹਿਰ ਵੱਖ-ਵੱਖ ਸ਼ਹਿਰਾਂ ਵਿੱਚ ਜਾਇਆ ਜਾਊਗਾ, ਕੀ ਉਹਦਾ ਉਦੇਸ਼ ਕੀ ਹੈ ਉਹਦਾ?
ਦੇਖੋ, ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਅੱਜ ਸਾਰੀ ਪਾਰਟੀਆਂ ਦੇ ਨੁਮਾਇੰਦਿਆਂ ਦੀ, ਅਸੀਂ ਆਗੂਆਂ ਦੀ ਮੀਟਿੰਗ ਸੱਦੀ ਸੀ। ਉਹ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਹੈ ਕਿ ਜਿਹੜਾ ਕੌਮੀ ਮੁੱਦਿਆਂ ਤੇ ਲੱਗਿਆ ਕੌਮੀ ਇਨਸਾਫ ਮੋਰਚਾ ਉਹ ਜਾਇਜ਼ ਹੈ। ਸੋ ਇਸ ਨੂੰ ਲੈ ਕੇ ਅਸੀਂ ਜਾਣਾ, ਕਿਉਂਕਿ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ। ਇੱਥੋਂ ਤੱਕ ਕਿ ਜੇ ਬੇਅਦਬੀਆਂ ਦੀ ਗੱਲ ਹੁੰਦੀ ਹੈ, ਸਰਕਾਰਾਂ ਸਖਤ ਕਾਨੂੰਨ ਬਣਾਉਣ ਲਈ ਤਿਆਰ ਨਹੀਂ, ਕਿਉਂਕਿ ਜਦੋਂ ਤੱਕ ਸਖਤ ਕਾਨੂੰਨ ਨਹੀਂ ਬਣਦਾ, ਉਹਨਾਂ ਜਿਹੜਾ ਦੋਸ਼ੀ ਹੈ ਬੇਅਦਬੀ ਕਰਦਾ ਉਹਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਉਹਨੂੰ ਕੋਈ ਡਰ ਪੈਦਾ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਹੈ, ਕਿਉਂਕਿ ਇਹ ਬੰਦੀ ਸਿੰਘਾਂ ਦਾ ਸੰਘਰਸ਼ ਹੈ ਜਿਹੜਾ ਰਿਹਾਈਆਂ ਦਾ ਤਕਰੀਬਨ 2013 ਤੋਂ ਚੱਲ ਰਿਹਾ। ਭਾਈ ਗੁਰਬਖਸ਼ ਸਿੰਘ ਨੇ ਅੰਬ ਸਾਹਿਬ ਗੁਰਦੁਆਰੇ ਮੋਹਾਲੀ ਵਿਖੇ ਰੱਖਿਆ ਸੀ। ਉਸ ਤੋਂ ਬਾਅਦ ਲਗਾਤਾਰ ਬਾਪੂ ਸੂਰਤ ਸਿੰਘ ਜਿਹੜੇ 10 ਸਾਲ ਸੰਘਰਸ਼ ਕਰਦੇ ਰਹੇ ਬੰਦੀ ਸਿੰਘਾਂ ਦੀ ਰਿਹਾਈ ਲਈ, ਉਸ ਟਾਈਮ ਜਿਹੜਾ ਮੌਕੇ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਉਹਨਾਂ ਦੀ ਸੰਘਰਸ਼ ਜਾ ਕੇ ਉਹਨਾਂ ਦੀ ਹਮਾਇਤ ਕਰਦਾ ਰਿਹਾ। ਉੱਥੇ ਇੱਕ Video ਵੀ ਹੈ ਮੇਰੇ ਕੋਲ ਵੀ ਜਿਹੜੀ ਉਹ ਭਗਵੰਤ ਮਾਨ ਬਾਪੂ ਸੂਰਤ ਸਿੰਘ ਦੇ ਕੋਲ ਬੈਠ ਕੇ ਕਹਿ ਰਿਹਾ ਕਿ ਜਿਹੜੇ ਸੰਵਿਧਾਨ ਦੇ ਤਹਿਤ ਬੰਦੀ ਸਿੰਘਾਂ ਨੂੰ ਸਜ਼ਾਵਾਂ ਮਿਲੀਆਂ, ਉਹ ਜਦੋਂ ਪੂਰੀਆਂ ਕਰ ਚੁੱਕੇ, ਕਿਉਂ ਨਹੀਂ ਸਰਕਾਰਾਂ ਉਹਨਾਂ ਨੂੰ ਰਿਹਾਇ ਕਰ ਰਹੀਆਂ? ਇਸ ਕਰਕੇ ਉਹ ਸਰਕਾਰਾਂ ਨੂੰ ਨਿੰਦ ਰਿਹਾ ਮੌਕਿਆਂ ਦੀਆਂ ਕਿ ਉਹ ਸੰਵਿਧਾਨ ਦੀ ਉਲੰਘਣਾ ਕਰ ਰਹੀ ਹੈ। ਪਰ ਅੱਜ ਉਹੀ ਭਗਵੰਤ ਮਾਨ ਉਸ ਸੰਵਿਧਾਨ ਦੇ ਕਾਨੂੰਨਾਂ ਦੀ ਉਲੰਘਣਾ ਕਰ ਰਿਹਾ, ਕਿਉਂਕਿ ਆਪ ਉਸ ਤੋਂ ਅੱਜ ਗੱਲ ਕਰਨ ਨੂੰ ਵੀ ਤਿਆਰ ਨਹੀਂ ਉਹ ਬੰਦੀ ਸਿੰਘਾਂ ਦੀ ਰਿਹਾਈ ਲਈ। ਸੋ ਆਉਣ ਵਾਲੇ ਦਿਨਾਂ ਵਿੱਚ ਅਸੀਂ ਇੱਕ ਵਿਚਾਰ ਕੀਤੀ ਹੈ ਬਈ ਬਾਪੂ ਸੂਰਤ ਸਿੰਘ ਦੀ ਅਸਥੀਆਂ ਜਿਹੜੀ ਵਿਦੇਸ਼ ਤੋਂ ਆਉਣਗੀਆਂ, ਪਰਿਵਾਰ ਦੀ ਸਹਿਮਤੀ ਨਾਲ ਅਸੀਂ ਲਿਆ ਕੇ ਇੱਥੇ ਉਹਨਾਂ ਇੱਕ ਗੱਡੀ 'ਚ ਘੁਮਾਈਆਂ ਜਾਣਗੀਆਂ। ਸੰਗਤਾਂ ਨੂੰ ਇਹ ਚੀਜ਼ ਦਿਖਾਈ ਜਾਏਗੀ ਕਿ ਉਹ ਭਗਵੰਤ ਮਾਨ ਜਿਹੜਾ ਉਹਨਾਂ ਨਾਲ ਗੱਲ ਕਰ ਰਿਹਾ ਬਾਪੂ ਸੂਰਤ ਸਿੰਘ ਨਾਲ ਬੰਦੀ ਸਿੰਘਾਂ ਦੀ ਰਿਹਾਈ ਬਾਰੇ, ਉਹਦੀ ਸਕਰੀਨ ਇੱਕ ਗੱਡੀ 'ਤੇ ਵੱਡੀ ਸਕਰੀਨ ਲਾ ਕੇ ਦਿਖਾਈ ਜਾਏਗੀ ਅਤੇ ਉਹਨਾਂ ਦੀ ਅਸਥੀਆਂ ਨੂੰ ਥਾਂ ਥਾਂ ਲਿਜਾਇਆ ਜਾਵੇਗਾ। ਇਸ 'ਤੇ ਵਿਚਾਰ ਚਰਚਾ ਹੋਈ ਆ, ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹ ਪ੍ਰੋਗਰਾਮ ਉਲੀਕਣਾ।
ਜਿੱਥੇ ਐਡੇ ਵੱਡੇ ਸੰਘਰਸ਼ ਹੋਏ ਨੇ, ਕੌਮੀ ਇਨਸਾਫ ਮੋਰਚਾ ਚੱਲਦਾ, ਲੱਗਦਾ ਕਿ ਅਜਿਹਾ ਕਰਨਾ ਵੀ ਸਰਕਾਰ 'ਤੇ ਕੋਈ ਅਸਰ ਪਊਗਾ ਇਹਦਾ?
ਦੇਖੋ, ਸਰਕਾਰ ਦਾ ਪਤਾ ਤਾਂ ਲੱਗੇਗਾ ਵੀ ਸਰਕਾਰ ਦੀ ਕੀ ਉਹ ਹੈ। ਜਿਹੜੀ ਸਰਕਾਰ, ਜਿਹੜਾ ਬੰਦਾ ਆਪ ਵਾਅਦਾ ਕਰਦਾ, ਉਹ ਸੰਗਤਾਂ ਦੀ ਕਚਹਿਰੀ 'ਚ ਝੂਠਾ ਤਾਂ ਹੋਏਗਾ ਨਾ। ਇਹ ਮੈਸੇਜ ਦਿੱਤਾ ਜਾਵੇਗਾ ਵੀ ਵਾਕਈ ਉਹ ਆਪਣੀ ਜ਼ਬਾਨ ਤੋਂ ਗੱਲ ਕਹਿ ਰਿਹਾ, ਅੱਜ ਉਹ ਉਸ ਤੋਂ ਮੁੱਕਰ ਰਿਹਾ। ਸੋ ਇਹੀ ਕਾਰਨ ਬਣਦੇ ਆ ਜਿਹੜੇ ਸਰਕਾਰਾਂ ਦੀ ਪਤਨ ਦਾ ਕਾਰਨ ਬਣਦੇ ਆ, ਕਿਉਂਕਿ ਜਿੰਨੀ ਵੀ ਪਿੱਛੇ ਬੇਅਦਬੀਆਂ ਜਿਹੜੀ ਪਾਰਟੀ ਨੇ ਕਰੀਆਂ, ਆਪਣੇ ਕੀਤੇ ਹੋਏ ਵਾਅਦਿਆਂ ਤੋਂ ਮੁੱਕਰੇ ਹੈ। ਭਾਵੇਂ ਕੈਪਟਨ ਅਮਰਿੰਦਰ ਸਿੰਘ ਹੈ, ਉਹ ਸੰਗਤਾਂ ਦੇ ਸਾਹਮਣੇ ਇੱਕ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਮੁੱਕਰ ਰਿਹਾ, ਪਰੰਤੂ ਜਦੋਂ ਅਗਲੀ ਚੋਣਾਂ ਆਈਆਂ, ਉਸ 'ਚ ਸੰਗਤਾਂ ਨੇ ਦੇਖਿਆ ਵੀ ਇਹਨੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਇਹ ਮੁੱਕਰਿਆ, ਉਹ ਮੁੱਕਰਨ ਦਾ ਉਹਨੂੰ ਆਵਾਜ਼ਾ ਮਿਲਿਆ, ਸੋ ਉਹਨੂੰ ਸੱਤਾ ਤੋਂ ਬਾਹਰ ਕਰਿਆ ਗਿਆ। ਸੋ ਇਸ ਲਈ ਅਸੀਂ 2027 ਤੋਂ ਪਹਿਲਾਂ ਇਹ ਵੀ ਇਹਨੂੰ ਸੰਗਤਾਂ ਉਸੇ ਤਰ੍ਹਾਂ ਇਹਦਾ ਹਸ਼ਰ ਕਰਨਗੀਆਂ ਜਿਹੜੀ ਪਿਛਲੀ ਪਾਰਟੀਆਂ ਦਾ ਹੋਇਆ।
ਸੋ ਇਹ ਸਨ ਬਾਪੂ ਗੁਰਚਰਨ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮੀ ਇਨਸਾਫ ਮੋਰਚੇ ਤੋਂ ਲੈ ਕੇ ਜਿਹਦੇ ਇੱਕ ਵੱਡਾ ਸੰਘਰਸ਼ ਉਲੀਕਿਆ ਜਾਵੇਗਾ, ਤਾਂ ਜੋ ਜਿਹੜੀਆਂ ਕਿ ਸਰਕਾਰ ਦੀਆਂ ਜੜ੍ਹਾਂ ਹਿਲਾਈਆਂ ਜਾ ਸਕਣ ਤੇ ਜਿਹੜਾ ਕਿ ਬੰਦੀ ਸਿੰਘਾਂ ਦੀ ਰਿਹਾਈ ਕਰਵਾਈ ਜਾ ਸਕੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੁੱਡ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।